ਬੰਬਈ ਦੇ ਸੁਪਨੇ ਲੈਣ ਵਾਲਾ ਚੰਨਾ ਤਕਰੀਬਨ 25 ਸਾਲਾਂ ਬਾਅਦ ਗੁਰਚਰਨ ਸੱਗੂ ਬਣ ਕੇ ਬੰਬਈ ਆ ਉਤਰਿਆ। ਬੰਬਈ ਆ ਕੇ ਸਾਡੀ ਮੁਲਾਕਾਤ ਰਾਕੇਸ਼ ਨਾਥ ਨਾਲ ਹੋਈ। ਉਹਨੇ ਦਿਨੀਂ ਉਹ ਉਸ ਵਕਤ ਦੇ ਮਸ਼ਹੂਰ ਹੀਰੋ ਅਨਿਲ ਕਪੂਰ ਦਾ ਸੈਕਟਰੀ ਸੀ ਤੇ ਨਾਲ ਹੀ ਗੋਵਿੰਦਾ ਤੇ ਮਾਧੁਰੀ ਦੀਕਸ਼ਿਤ ਨੂੰ ਵੀ ਪ੍ਰਮੋਟ ਕਰ ਰਿਹਾ ਸੀ। ਅਸੀਂ ਉਸ ਵਕਤ ਦੇ ਸਭ ਤੋਂ ਮਸ਼ਹੂਰ ਹੀਰੋ RajeshKhanna ਨੂੰ ਮਿਲਣ ਜਾਣਾ ਤੇ ਕਦੇ ਮਸ਼ਹੂਰ ਸਿੰਗਰ ਕਿਸ਼ੋਰ ਕੁਮਾਰ ਨੂੰ। ਸਾਰੇ ਸ਼ੋਆਂ ਦਾ ਪ੍ਰਬੰਧ ਕਰਕੇ ਜਦ ਮੈਂ ਵਾਪਸ ਲੰਡਨ ਆਇਆ ਤਾਂ ਪਹਿਲੇ ਪੈਗ ਦੇ ਨਸ਼ੇ ਤੋਂ ਬਾਅਦ ਦੂਸਰੇ ਪੈਗ ਦਾ ਨਸ਼ਾ ਚੜ੍ਹ ਚੁੱਕਿਆ ਸੀ। ਲੰਡਨ ਦਾ ਸਭ ਤੋਂ ਵੱਡਾ ਹਾਲ ਵੈਂਬਲੇ ਐਰੀਨਾ ਪੂਰਾ ਭਰਿਆ ਹੋਇਆ ਸੀ। ਵਕਤ ਦੇ ਮਸ਼ਹੂਰ ਸਿਤਾਰੇ RajeshKhanna, RishiKapoor, ਸ਼ਬਾਨਾ ਆਜ਼ਮੀ, ਨੀਲਮ, ਅਮਰੀਸ਼ ਪੁਰੀ, AnupamKher, ਅੰਮ੍ਰਿਤਪਾਲ, ਪੇਂਟਲ ਤੇ ਅਨੇਕਾਂ ਹੋਰ ਸਾਥ ਦੇਣ ਵਾਲੇ ਤੇ ਫਿਰ ਨਾਲ ਹੀ ਗੀਤ ਸੰਗੀਤ ਤੇ ਐਕਟਿੰਗ ਦੇ ਬਾਦਸ਼ਾਹ ਕਿਸ਼ੋਰ ਕੁਮਾਰ ਤੇ ਉਹਨਾਂ ਦਾ ਮਿਊਜ਼ੀਕਲ ਬੈਂਡ ਸੁਦੇਸ਼ ਭੌਂਸਲੇ ਤੇ ਮੈਲੋਡੀ ਮੇਕਰਸ। ਉਸ ਸਮੇਂ ਦੇ ਇਹ ਸਭ ਤੋਂ ਵੱਡੇ ਸ਼ੋਅ ਸਨ ਜੋ ਅਸਾਂ ਕਰਵਾਏ, NEC Birmingham ਤੇ ਲੰਡਨ। ਗੁਰਦਾਸ ਮਾਨ ਦਾ ਸ਼ੋਅ ਵੇਖਣ ਤੋਂ ਬਾਅਦ ਮੇਰਾ ਇੱਕ ਹੋਰ ਦੋਸਤ ਬਿਜ਼ਨਸਮੈਨ ਤਰਸੇਮ ਘਈ ਵੀ ਸਾਡੇ ਨਾਲ ਪਾਰਟਨਰ ਆ ਰਲਿਆ। ਅਸੀਂ ਦੋਵਾਂ ਨੇ ਰਾਤ ਦੇ 10 ਵਜੇ ਤੋਂ ਬਾਅਦ ਕਾਰ ਚੁੱਕਣੀ ਤੇ ਕਾਰ ਦੀ ਡਿੱਗੀ ਵਿੱਚ ਰੱਖ ਲੈਣੇ ਸ਼ੋਆਂ ਦੇ ਪੋਸਟਰ ਤੇ ਗੂੰਦ ਪੇਸਟਾਂ। ਅਸੀਂ ਦੋਵਾਂ ਨੇ ਰਾਤ ਦੇ ਤਕਰੀਬਨ 2-3 ਵਜੇ ਤੱਕ ਲੰਡਨ ਦੀਆਂ ਕੰਧਾਂ ਉੱਤੇ ਪੋਸਟਰ ਚਿਪਕਾਉਂਦੇ ਰਹਿਣਾ। ਵਾਹ ਵਾਹ, ਦੂਸਰੇ ਪੈਗ ਦਾ ਨਸ਼ਾ ਵਾਹਵਾ ਹੀ ਹੋਰ ਚੜ੍ਹ ਰਿਹਾ ਸੀ। ਇਹਨਾਂ ਸਭ ਸਿਤਾਰਿਆਂ ਨਾਲ ਸਾਡਾ ਕੋਈ 10 ਦਿਨ ਦਾ ਸਾਥ ਰਿਹਾ ਹੈ। ਇਕੱਠਿਆਂ ਘੁੰਮਣਾ ਫਿਰਨਾ, ਖਾਣਾ ਪੀਣਾ। ਮੇਰੇ ਵਾਸਤੇ ਆਪਣੇ ਕੰਮ ਦੇ ਰੁਝੇਵਿਆਂ ਤੋਂ ਇਹ ਇੱਕ ਵੱਖਰੀ ਹੀ ਦੁਨੀਆ ਸੀ। ਮੇਰੇ ਵੱਡੇ ਘਰ ਵਿੱਚ ਕਈਆਂ ਦਾ ਆਉਣਾ ਜਾਣਾ, ਪੈਸਿਆਂ ਦੇ ਸਾਰੇ ਭੁੱਖੇ, ਆਕਸਫੋਰਡ ਸਟਰੀਟ ਤੇ ਰੀਜੈਂਟ ਸਟਰੀਟ ਵਿੱਚ ਸ਼ਾਪਿੰਗ, ਗੱਡੀਆਂ ਅੱਗੇ ਪਿੱਛੇ, ਟੈਲੀਫੋਨਾਂ ਦੇ ਬਿੱਲ, ਸਭ ਦੀ ਮੌਜ ਲੱਗ ਗਈ। ਤੇ ਮੇਰੇ ਵਾਸਤੇ ਇਹ ਕੋਈ ਛੋਟੀ ਗੱਲ ਨਹੀਂ ਸੀ ਕਿ ਇੰਨੇ ਵੱਡੇ ਐਕਟਰਾਂ ਤੇ ਐਕਟਰਸਾਂ ਨਾਲ ਘੁਲ ਮਿਲ ਜਾਣਾ। ਇੱਕ ਦਿਨ ਜਦ ਮੈਂ ਕਿਸ਼ੋਰ ਕੁਮਾਰ ਤੇ ਉਹਦੇ ਪੁੱਤਰ ਅਮਿਤ ਕੁਮਾਰ ਨੂੰ ਘੁਮਾ ਰਿਹਾ ਸਾਂ ਤੇ ਕਿਸ਼ੋਰ ਨੇ ਮੇਰੇ ਕੋਲੋਂ 1000 ਪੌਂਡ ਮੰਗ ਲਏ ਤੇ ਕਿਹਾ ਕਿ ਜਦ ਮੈਂ ਹੁਣ ਬੰਬਈ ਆਵਾਂਗਾ ਤਾਂ ਉਹ ਉੱਥੇ ਪੈਸੇ ਵਾਪਸ ਕਰ ਦੇਵੇਗਾ। ਇਹ ਹੁਣ ਦੇਣੇ ਤਾਂ ਪੈਣੇ ਸੀ। ਕਿਸ਼ੋਰ ਕੁਮਾਰ ਦੀ ਜ਼ਿੰਦਗੀ ਦਾ ਇਹ ਆਖਰੀ ਸ਼ੋਅ ਸੀ। ਲੰਡਨ ਤੋਂ ਵਾਪਸ ਬੰਬਈ ਜਾ ਕੇ ਉਹ 2.5 ਮਹੀਨਿਆਂ ਬਾਅਦ ਹੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ।
RajeshKhanna ਦੇ ਨਾਲ ਉਹਦੀ ਕੋਈ ਗਰਲਫ੍ਰੈਂਡ ਸੀ। RishiKapoor ਦੇ ਨਾਲ ਉਹਦੀ ਨੀਤੂ ਸਿੰਘ, ਨੀਲਮ ਤੇ ਫਿਰ ਇੱਕ ਦਿਨ ਜੂਹੀ ਚਾਵਲਾ ਵੀ ਸਾਨੂੰ ਮਿਲ ਪਈ। ਇੱਕ ਸੁਹਾਣੀ ਸ਼ਾਮ ਸੀ ਮੇਰੇ ਘਰ। ਨਕੋਦਰ ਦਾ ਲਲਾਰੀ ਚੰਨਾ, ਜੋ ਕਿ ਮੇਰਾ ਬਚਪਨ ਦਾ ਨਿੱਕਾ ਨਾਂ ਹੈ, ਫੁੱਲਿਆ ਨਾ ਸਮਾਵੇ। ਉਹਦੀਆਂ ਅੱਖਾਂ ਸਾਹਮਣੇ ਸ੍ਰੀ ਦੇਵੀ ਉਹਦੇ ਨਾਲ ਅਨਿਲ ਕਪੂਰ ਦੀ ਥਾਂ ਨੱਚ ਰਹੀ ਸੀ ਤੇ ਗਾਣਾ ਆਹ ਦੇਖ ਤਮਾਸ਼ਾ, ਉਈ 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 ਉਈ। ਮੇਰੀਆਂ ਬਾਹਾਂ, ਸ੍ਰੀ ਦੇਵੀ, ਪੂਰੀ ਬੋਤਲ ਦਾ ਨਸ਼ਾ। ਜ਼ੀਨਤ ਅਮਾਨ ਦਮ ਮਾਰੋ ਦਮ ਦੇ ਲੋਰ ਵਿੱਚ ਚਿਲਮ ਦੇ ਧੂਏ ਨਾਲ ਮੇਰੇ ਨਾਲ ਖੇਡ ਰਹੀ ਸੀ। ਸ਼ੋਲੇ ਫਿਲਮ ਦੀ ਹੀਰੋਇਨ HemaMalini, ਤਾਂਗੇ ਵਿੱਚ Dharmendra ਨਹੀਂ ਮੈਂ ਸਾਂ। ਧੰਨੋ ਘੋੜੀ ਤਾਂਗਾ ਹਵਾ ਵਿੱਚ ਉਡਾ ਰਹੀ ਸੀ। ਪੁਰਾਣੀਆਂ ਐਕਟਰਸਾਂ ਹੁਣ ਤਾਂ ਬੁੱਢੀਆਂ ਹੋ ਗਈਆਂ ਸੀ, ਹੁਣ ਤਾਂ ਨਵੀਆਂ ਦਾ ਜ਼ਮਾਨਾ ਸੀ। ਭਰੀਆਂ ਜਵਾਨੀਆਂ ਤੇ ਇੱਧਰ ਚੰਨਾ ਵੀ ਪੈਸੇ ਨਾਲ ਰੱਜਿਆ ਹੋਇਆ। ਨਸ਼ਾ ਤਾਂ ਆਉਣਾ ਹੀ ਸੀ, ਮਦਹੋਸ਼ ਤਾਂ ਹੋਣਾ ਹੀ ਸੀ। ਤੇ ਫਿਰ ਅੰਗਰੇਜ਼ੀ ਦੀ ਕਹਾਵਤ, ਲਾਈਫ ਬਿਗਨਸ ਐਟ 40। ਇਹਨਾਂ ਸ਼ੋਆਂ ਵਿੱਚ ਮੇਰਾ ਉਦੋਂ ਤਕਰੀਬਨ 20,000 ਪਾਉਂਡ ਦਾ ਨੁਕਸਾਨ ਹੋਇਆ। ਮੇਰੀ ਪਤਨੀ ਰਾਣੀ ਨੇ ਮੈਨੂੰ ਹੋਸ਼ ਵਿੱਚ ਆਉਣ ਲਈ ਕਿਹਾ ਵੀ ਤੁਸੀਂ ਆਪਣੇ ਕੰਮ ਵੱਲ ਧਿਆਨ ਦਿਓ, ਗਾਹਕ ਤੁਹਾਨੂੰ ਪੁੱਛਦੇ ਆ, ਪਿਛਲੇ ਪੈਸੇ ਦਿੰਦੇ ਨਹੀਂ ਤੇ ਅੱਗੇ ਤੋਂ ਹੋਰ ਉਧਾਰ ਲਈ ਜਾਂਦੇ ਆ, ਨਵਾਂ ਮਾਲ ਚਾਹੀਦਾ ਹੈ, ਰੰਗ ਖਤਮ ਹੋ ਰਹੇ ਆ। ਪਰ ਮੇਰੇ ਸਾਹਮਣੇ ਹੋਰ ਹੀ ਰੰਗ ਉੱਡਦੇ ਰਹਿੰਦੇ, ਸਤਰੰਗੀ ਘੁੰਮਦੀ ਰਹਿੰਦੀ। Dharmendra ਜੋ ਬਣਿਆ ਬੈਠਾ ਸਾਂ ਮੈਂ ਉਹਨੀਂ ਦਿਨੀਂ। ਤੇਰੀ ਬਹਾਰੋਂ ਮੈਂ ਖੜੇ ਹੈਂ ਦਿਲ ਥਾਮ ਕੇ, ਤੇ HemaMalini ਮੇਰੇ ਨਾਲ ਚੰਬੜ ਜਾਂਦੀ। ਇਹੋ ਜਿਹੇ ਮੌਕੇ ਪਤਨੀ ਦੀਆਂ ਗੱਲਾਂ ਕਿਵੇਂ ਚੰਗੀਆਂ ਲੱਗਣੀਆਂ ਸੀ। ਘਟੀਆ ਸੋਚ, ਐਵੇਂ ਬੋਲਦੀ ਰਹਿੰਦੀ ਆ, ਓਏ ਤੈਨੂੰ ਕੀ ਪਤਾ ਇਸ ਸ਼ੋਅ ਬਿਜ਼ਨਸ ਦਾ। ਮੈਂ ਐਵੇਂ ਨਹੀਂ ਬੋਲਦੀ, ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਨੀ ਆ। ਤੁਹਾਡੀ ਅਕਲ ਤੇ ਪਰਦਾ ਪੈ ਗਿਆ ਹੈ, ਤੁਸੀਂ ਆਪਣੇ ਆਪ ਨੂੰ ਬਰਬਾਦ ਕਰ ਲੋਗੇ। ਆਪਣਾ ਇਹ ਘਰ, ਬਿਜ਼ਨਸ, ਇਹ ਆਰਾਮ, ਸਵੀਮਿੰਗ ਪੂਲ ਸਭ ਕੁਝ ਲੁੱਟਿਆ ਜਾਊ। ਆਪਣੀ ਅਕਲ ਤੋਂ ਪਰਦਾ ਲਾਹ ਕੇ ਅੱਖਾਂ ਖੋਲ੍ਹੋ, ਨਹੀਂ ਤਾਂ ਮੈਂ ਕੁਝ ਕਰ ਲੂੰ। ਉਹ ਤੂੰ ਕੀ ਕਰ ਲੇਂਗੀ, ਘਰ ਛੱਡ ਜਾਏਂਗੀ? ਯਾਨੀ ਦੂਜੇ ਪੈਗ ਦਾ ਸਰੂਰ ਘੁੰਮ ਰਿਹਾ ਸੀ।
ਪੂਰੀ ਕਿਤਾਬ ਸੁਣਨ ਵਾਸਤੇ Suhavi audiobooks app Play Store ਜਾਂ ਐਪ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ।